ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਬੜੇ ਵੀਰ ਵੀਰੇ ਕਮੈਂਟ ਕਰਦੇ ਸੀਗੇ, WhatsApp ਤੇ ਮੈਸੇਜ ਕਰ ਰਹੇ ਸੀਗੇ, ਕਾਲ ਕਰ ਰਹੇ ਸੀਗੇ ਵੀ ਜਿਹੜਾ ਵੀਰੇ ਵੀ ਤੁਸੀਂ ਖੇਡ ਪਾਣੀ ਦਾ ਦੱਸੀ ਜਾ ਰਹੇ ਹੋ, ਵੀ ਪਾਣੀ ਦਾ ਤੁਸੀਂ ਦੱਸ ਨਹੀਂ ਰਹੇ ਹੈਗੇ ਵੀ ਪਾਣੀ ਦੇ ਵਿੱਚ ਕੀ ਕੀ ਪੈਂਦਾ ਜਾਂ ਪਾਣੀ ਕਿਵੇਂ ਬਣਨਾ ਵੀਰੇ। ਤਾਂ ਅੱਜ ਵੀਰੇ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਲਈ ਜੀ ਵੀ ਪਾਣੀ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਣੀਆਂ ਨੇ। ਇਹ ਵੀਰੇ ਜਿਹੜੀ ਵੀਡੀਓ ਆਪਣੀ ਜਾਂ ਪਾਣੀ ਆ ਵੀਰੇ, ਇਹ ਸਿਰਫ ਨਵੇਂ ਮੁੰਡਿਆਂ ਲਈ ਹੈ ਜੀ, ਜਿਹੜੇ ਵੀਰ ਵੀਰੇ ਸਾਡੇ ਵਾਂਗੂ ਨਵੇਂ ਉੱਠੇ ਨੇ, ਠੀਕ ਹੈ ਜੀ, ਛੋਟੇ ਬੱਚੇ ਨੇ ਹਜੇ ਜਿਹੜੇ ਦਸਵੀਂ ਵਾਲੇ, ਗਿਆਰ੍ਹਵੀਂ ਵਾਲੇ, ਬਾਰ੍ਹਵੀਂ ਵਾਲੇ, ਨਵਾਂ ਸ਼ੌਂਕ ਕਰਦੇ ਨੇ ਵੀਰੇ, ਉਹਨਾਂ ਲਈ ਵੀਡੀਓ ਹੁੰਦੀ ਹੈ ਜੀ ਆਪਣੀ ਜ਼ਿਆਦਾਤਰ। ਤੇ ਜਿਹੜੀਆਂ ਵੀਰੇ ਆਪਾਂ ਚੀਜ਼ਾਂ ਦੱਸਾਂਗੇ, ਅੱਠ ਚੀਜ਼ਾਂ ਨੇ ਵੀਰੇ ਪਾਣੀ ਦੇ ਵਿੱਚ, ਇਹ ਵੀਰੇ ਪੰਸਾਰੀ ਦੁਕਾਨ ਤੋਂ ਤੁਹਾਨੂੰ ਆਰਾਮ ਨਾਲ ਮਿਲ ਜਾਣੀਆਂ ਨੇ, ਠੀਕ ਹੈ ਜੀ। ਜਿਹੜਾ ਵੀਰੇ ਆਪਾਂ ਤੁਹਾਨੂੰ ਇਹ ਪਾਣੀ ਦੱਸਣ ਲੱਗੇ ਆ, ਇਹ ਬਾਈ ਚੀਨਾ ਮਾਨਸਾ ਜੀ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਹੋਇਆ ਜੀ। ਉਹਨਾਂ ਨੇ ਵੀ ਆਹੀ ਗੱਲ ਕਹੀ ਸੀ ਵੀ ਨਵੇਂ ਪਲੇਅਰ ਇਹ ਯੂਜ਼ ਕਰ ਸਕਦੇ ਨੇ, ਪਾਣੀ ਲਾ ਸਕਦੇ ਨੇ, ਵਰਤ ਸਕਦੇ ਨੇ ਤੇ ਕਬੂਤਰ ਵੀਰੇ ਫੁੱਲ ਵਧੀਆ ਉੱਡਣਗੇ ਉਹਨਾਂ ਦੇ। ਤੇ ਆਪਾਂ ਵੀਰੇ ਉਹੀ ਵੀਰੇ ਤੁਹਾਨੂੰ ਦੱਸਣ ਲੱਗਿਆ, ਇੱਕ ਦੋ ਚੀਜ਼ਾਂ ਆਪਾਂ ਨੇ ਐਡ ਕੀਤੀਆਂ ਨੇ ਤੇ ਵੀਰੇ ਸੁਣ ਲਿਓ ਧਿਆਨ ਨਾਲ, ਠੀਕ ਆ ਪਾਣੀ। ਤੇ ਜਿਹੜੇ ਜਿਹੜੇ ਵੀਰ ਵੀਰੇ ਲੈ ਕੇ ਆਉਣਾ ਚਾਹੁੰਦੇ ਨੇ, ਵਰਤ ਸਕਦੇ ਨੇ ਵੀਰੇ, ਘਰੇ ਵੀ ਵਰਤ ਸਕਦੇ ਹੋ ਤੁਸੀਂ, ਬਾਜ਼ੀਆਂ ਤੇ ਵੀ ਲਾ ਕੇ ਦੇਖ ਸਕਦੇ ਹੋ। ਤੇ ਆਹ ਵੀਰੇ ਆਪਣਾ ਲਿਖਿਆ ਪਾਣੀ, ਉਹ ਸੁਣੋ ਜੀ ਪਾਣੀ ਵੀਰੇ, ਇੱਕ ਤੋਲਾ ਤਾਂ ਲੈਣਾ ਜੀ ਬੀ ਦਾਣਾ, ਸਰਦ ਚੀਨੀ, ਮਲੱਠੀ, ਤਵਾਸੀਰ, ਗੁਲਾਬ ਦੇ ਫੁੱਲ, ਛੋਟੀ ਇਲਾਇਚੀ, ਚੰਦਨ ਬੂਰ ਤੇ ਜੌਂਖਾਰ। ਇਹ ਸਾਰੀਆਂ ਚੀਜ਼ਾਂ ਵੀਰੇ ਇੱਕ ਇੱਕ ਤੋਲਾ ਲੈਣੀਆਂ ਨੇ, ਪੰਸਾਰੀ ਦੇ ਵਧੀਆ ਕਹਿ ਕੇ ਲੈਣੀਆਂ ਨੇ ਵੀਰੇ ਐਨ, ਠੀਕ ਹੈ ਜੀ। ਲੈ ਕੇ ਇੱਕ ਇੱਕ ਤੋਲਾ ਜੀ ਲਿਆ ਕੇ ਇਹਨੂੰ ਤੁਸੀਂ ਛਾਵਾਂ ਦੇ ਵਿੱਚ ਸੁਕਾ ਲੈਣਾ। ਘਰੇ ਲਿਆ ਕੇ ਛਾਵਾਂ 'ਚ ਸੁਕਾ ਲਿਆ ਜੀ, ਸੁਕਾ ਕੇ ਉਹਨੂੰ ਇੱਕ ਦਿਨ ਪੂਰਾ, ਇੱਕ ਜਾਂ ਦੋ ਦਿਨ ਸੁਕਾ ਲਿਓ। ਸੁਕਾਉਣ ਦਾ ਵੀਰੇ ਰੀਜ਼ਨ ਇਹ ਆ ਵੀ ਜਿਵੇਂ ਹੁਣ ਪੰਸਾਰੀਆਂ ਦੀ ਦੁਕਾਨ ਦੇ ਵਿੱਚ ਸਮਾਨ ਪਿਆ ਰਹਿੰਦਾ ਜੀ, ਉਹ ਨਾ ਥੋੜਾ ਜਿਹਾ ਸਿੱਲਾ ਜਿਹਾ ਹੋ ਜਾਂਦਾ, ਸਲਾਬਾ ਹੋ ਜਾਂਦਾ ਸਮਾਨ। ਤੇ ਤੁਸੀਂ ਲਿਆ ਕੇ ਉਹਨੂੰ ਸੁਕਾਇਆ ਹੋਊਗਾ ਇਹਨੂੰ ਛਾਵਾਂ ਵਧੀਆ ਤਰੀਕੇ ਨਾਲ ਸੁਕਾ ਕੇ ਜਦੋਂ ਤੁਸੀਂ ਕੁੱਟੋਗੇ ਵੀਰੇ, ਸੌਖਾ ਕੁੱਟਿਆ ਜਾਊਗਾ, ਠੀਕ ਹੈ ਜੀ। ਤੇ ਉਦੋਂ ਬਾਅਦ ਵੀਰੇ ਤੁਸੀਂ ਕੁੱਟਣਾ ਕੁੰਡੀ ਸੋਟੇ ਦੇ ਵਿੱਚ ਕੁੱਟਣਾ ਜਾਂ ਤੁਸੀਂ ਕੁੱਟਣਾ ਜੀ ਉਹ ਮੋਮ ਦਸਤੇ ਦੇ ਵਿੱਚ। ਜਿਹੜਾ ਵੀਰੇ ਆਪਣੇ ਮਿਕਸੀ ਕਰ ਲੈਂਦੇ ਹੋ, ਉਹ ਮਿਕਸੀ ਕਰਕੇ ਵੀਰੇ ਵਧੀਆ ਨਹੀਂ ਰਹਿੰਦਾ ਜੀ ਪਾਣੀ, ਕਿਉਂਕਿ ਉਹਦੇ ਤੱਤ ਮਰ ਜਾਂਦੇ ਨੇ ਵੀਰੇ ਪਾਣੀ ਦੇ। ਜਿਹੜੀਆਂ ਠੰਡੀਆਂ ਚੀਜ਼ਾਂ ਨੇ ਇਹਨਾਂ ਦੇ ਤੱਤ ਮਰ ਜਾਂਦੇ ਨੇ ਤੇ ਉਹ ਗੱਲ ਨਹੀਂ ਰਹਿੰਦੀ ਹੈਗੀ ਵੀਰੇ। ਮਿਕਸੀ ਜਿਹੜੇ ਤੇ ਪਾਣੀ ਦੇ ਆਪਾਂ ਯਕੀਨ ਨਹੀਂ ਕਰਦੇ, ਇਸ ਕਰਕੇ ਵੀ ਆਪਾਂ ਜਾਂ ਤਾਂ ਕੁੰਡੀ ਸੋਟੇ ਦੇ ਵਿੱਚ ਪਾਣੀ ਕੁੱਟਦੇ ਆ ਜਾਂ ਆਪਾਂ ਕੁੱਟਦੇ ਆ ਜੀ ਮਾਮ ਜਸਤੇ ਦੇ ਵਿੱਚ। ਤੇ ਸਾਰੀਆਂ ਚੀਜ਼ਾਂ ਵੀਰੇ ਲੈ ਲਈਆਂ, ਵਾਰੀ ਵਾਰੀ ਚੀਜ਼ ਕੁੱਟਣੀ ਆ। ਇੱਕ ਚੀਜ਼ ਪਹਿਲਾਂ ਕੁੱਟੀ, ਦੂਜੀ ਦੁਬਾਰਾ ਕੁੱਟਣੀ ਹੈ। ਐ ਨਹੀਂ ਕਰਨਾ ਵੀਰੇ ਵੀ ਸਾਰਾ ਕੁਝ ਇਕੱਠਾ ਹੀ ਪਾ ਕੇ ਕੁੱਟਣ ਲੱਗ ਜਾਓ, ਚਟਣੀ ਨਹੀਂ ਬਣਾਉਣੀ ਹੈਗੀ ਵੀਰੇ ਆਪਾਂ ਨੇ, ਠੀਕ ਆ। ਇੱਕ ਇੱਕ ਚੀਜ਼ ਕੁੱਟਣੀ ਆ ਤੇ ਕੁੱਟ ਕੇ ਵੀਰੇ ਐਨ ਬਰੀਕ ਕਰਨੀ ਆ। ਸਾਰਾ ਕੁਝ ਵੀਰੇ ਫਿਰ ਕੁੱਟਿਆ ਗਿਆ, ਜਦ ਜਦ ਬਰੀਕ ਹੋ ਗਿਆ ਉਹਨੂੰ ਤੁਸੀਂ ਦੁਬਾਰਾ ਫੇਰ ਕੁੱਟਣਾ ਵੀਰੇ। ਕੁੱਟਣ ਤੋਂ ਬਾਅਦ ਵੀਰੇ ਪਾਣੀ ਨੂੰ ਕੱਪੜੇ ਦੇ ਵਿੱਚ ਜਾਂ ਚਾਹ ਪੌਣੀ ਦੇ ਵਿੱਚ, ਚਾਹ ਪੌਣੀ ਲੈ ਲਿਓ, ਚਾਹ ਪੌਣੀ ਦੇ ਵਿੱਚ ਲੈ ਕੇ ਉਹਨੂੰ ਸਮਾਰ ਕੇ ਛਾਣ ਲੈਣਾ। ਜਿਹੜਾ ਮੋਟਾ ਮੋਟਾ ਰਹਿ ਜਾਊਗਾ ਉਹਨੂੰ ਵੀਰੇ ਦੁਬਾਰਾ ਫੇਰ ਕੁੱਟਣਾ, ਵੀ ਜਾਣੀ ਐਨ ਸਾਰਾ ਪਾਣੀ ਵੀਰੇ ਚਾਹ ਪੌਣੀ ਦੇ ਵਿੱਚ ਹੀ ਲੰਘਾਉਣਾ, ਠੀਕ ਹੈ ਜੀ। ਜਦੋਂ ਵੀਰੇ ਐਨ ਬਰੀਕ ਹੋ ਗਿਆ, ਪਤਲਾ ਕੁੱਟਿਆ ਗਿਆ ਜੀ, ਸਮਝ ਲਓ ਵੀ ਤੁਹਾਡਾ ਪਾਣੀ ਕੁੱਟਿਆ ਗਿਆ। ਤੇ ਹੁਣ ਵੀਰੇ ਆਪਾਂ ਤੁਹਾਨੂੰ ਦੱਸਦੇ ਹਾਂ ਸਾਂਭਣ ਦਾ ਤਰੀਕਾ। ਕੁੱਟਿਆ ਗਿਆ ਜੀ, ਪਾਣੀ ਆ ਗਿਆ ਤੁਹਾਡੇ ਕੋਲ ਆਹ, ਤੇ ਇੱਕ ਦੁਕਾਨ ਤੋਂ ਤੁਸੀਂ ਲੈ ਲੈਣੇ ਨੇ ਆਲੂ ਬੁਖਾਰੇ, ਸੁੱਕੇ ਆਲੂ ਬੁਖਾਰੇ, ਕਾਲੇ ਰੰਗ ਦੇ ਹੋਣਗੇ ਵੀਰੇ, ਕਾਲੇ ਭੂਰੇ ਜੇ। ਤੇ ਤੁਸੀਂ ਟੇਸਟ ਕਰਕੇ ਦੇਖਣਾ ਵੀਰੇ ਉਹਨਾਂ ਦਾ, ਮਾੜਾ ਜਿਹਾ ਮੂੰਹ ਨੂੰ ਲਾ ਲੈਣਾ ਆਪਣੇ, ਦੇਖ ਲੈਣਾ ਖੱਟ ਮਿੱਠਾ ਜਿਹਾ ਟੇਸਟ ਹੋਊਗਾ, ਠੀਕ ਹੈ ਜੀ। ਖੱਟ ਮਿੱਠਾ ਜਿਹਾ ਆਲੂ ਬੁਖਾਰਾ ਲੈ ਲੈਣਾ, ਲਿਆ ਕੇ ਜੇ ਤਾਂ ਤੁਹਾਨੂੰ ਵੀਰੇ ਪੁਰਾਣੇ ਮਿਲ ਜਾਣ ਤਾਂ ਸਭ ਤੋਂ ਹੀ ਵਧੀਆ। ਤਿੰਨ ਚਾਰ ਸਾਲ ਪੁਰਾਣੇ ਲੈ ਕੇ ਜਾਂ ਤਾਂ ਰੱਖ ਲਓ ਵੀਰੇ, ਇਕੱਠਾ ਕਿਲੋ ਆਲੂ ਬੁਖਾਰਾ ਲੈ ਕੇ ਰੱਖ ਲਓ, ਖਰਾਬ ਨਹੀਂ ਹੁੰਦੇ ਹੈਗੇ ਉਹ, ਲੈ ਕੇ ਰੱਖ ਲਓ, ਉਹ ਵੀ ਤੁਹਾਡੇ ਵਧੀਆ ਲੰਘ ਜਾਣਗੇ ਟਾਈਮ ਉਹਦੇ ਨਾਲ। ਲੈ ਕੇ ਆਲੂ ਬੁਖਾਰਾ ਟੇਸਟ ਕਰ ਲੈਣਾ ਮਾੜਾ ਜਿਹਾ, ਖੱਟ ਮਿੱਠਾ ਜਿਹਾ ਹੋਊਗਾ ਵੀਰੇ। ਇੱਕ ਆਲੂ ਬੁਖਾਰਾ ਭਿਉਂ ਦੇਣਾ। ਸਾਂਭ ਤੋਂ ਦੱਸ ਦਿੰਦਾ ਵੀ ਇਹ ਸਾਂਭਣਾ ਕਿਵੇਂ ਕਬੂਤਰ ਆਪਾਂ ਨੇ ਗੇੜੇ ਵਾਲੇ ਦਿਨ, ਉਹਨੂੰ ਚਲੋ ਬਾਅਦ ਚ ਦੱਸਦਾ। ਇੱਕ ਆਲੂ ਬੁਖਾਰਾ ਸੱਠ ਐਮ ਐਲ ਪਾਣੀ ਦੇ ਵਿੱਚ ਭਿਉਣਾ ਤੇ ਇੱਕ ਚੁੰਡੀ ਵੀਰੇ ਸੱਠ ਐਮ ਐਲ ਪਾਣੀ ਦੇ ਵਿੱਚ ਭਿਉਣੀ ਹੈ। ਤੇ ਜਦੋਂ ਵੀਰੇ ਆਪਾਂ ਨੇ ਸਾਂਭਣਾ ਕਬੂਤਰ, ਗੇੜਿਆਂ ਤੋਂ ਸਾਂਭ ਕਰਨੀ ਹੈ ਕਬੂਤਰ ਦੀ। ਸਭ ਤੋਂ ਜ਼ਰੂਰੀ ਗੱਲ ਵੀਰੇ ਹੁਣ ਸੁਣ ਲਿਓ ਧਿਆਨ ਨਾਲ, ਗੇੜਿਆਂ ਤੋਂ ਆਏ ਕਬੂਤਰ ਦੀ ਵੀਰੇ ਗਰਮੀ ਜ਼ਰੂਰ ਕੱਢਣੀ ਹੈ। ਸਾਰੀ ਗੇਮ ਵੀਰੇ ਇੱਥੇ ਟਿਕੀ ਹੋਈ ਆ। ਜਦੋਂ ਵੀਰੇ ਉੱਡ ਕੇ ਆਇਆ ਕਬੂਤਰ, ਉਹਨੂੰ ਚਾਹੇ ਬਦਾਮਾਂ ਤੋਂ ਪਹਿਲਾਂ ਗਰਮੀ ਕੱਢ ਦੋ। ਜੇ ਤਾਂ ਤੁਹਾਡਾ ਕਬੂਤਰ ਵੀਰੇ ਘੱਟ ਉੱਡ ਕੇ ਆਇਆ, ਟਾਈਮ ਨਾਲ ਬਹਿ ਗਿਆ, ਫਿਰ ਤਾਂ ਉਹਨੂੰ ਆਉਂਦੇ ਨੂੰ ਇੱਕ ਵਾਰ ਫੋਕਾ ਪਾਣੀ ਚਕਾਓ ਤੇ ਆਉਂਦੇ ਨੂੰ ਜਲਾਬ ਕਰ ਦਿਓ। ਜਾਂ ਫਿਰ ਵੀਰੇ ਤੁਸੀਂ ਜਿਵੇਂ ਤੁਹਾਡਾ ਕਬੂਤਰ ਵੱਧ ਉੱਡਿਆ ਆ, ਉਹਨੂੰ ਤੁਸੀਂ ਕੀ ਕਰਨਾ ਜੀ, ਪਹਿਲਾਂ ਪਾਣੀ ਚਕਾ ਲਿਆ, ਫਿਰ ਦਾਣੇ ਬਦਾਮ ਪਾ ਕੇ ਜੋ ਵੀ ਤੁਸੀਂ ਪਾਉਣਾ ਵੀਰੇ, ਬਦਾਮ ਹੀ ਪਾਉਣੇ ਨੇ ਇਕੱਲੇ ਵੈਸੇ ਤਾਂ, ਦਾਣੇ ਜੇ ਠੰਡਾ ਦੇਣਾ ਫਿਰ ਦਾਣੇ ਵੀ ਪਾ ਸਕਦੇ ਹੋ। ਦਾਣੇ ਬਦਾਮ ਦੇ ਕੇ ਵੀਰੇ ਕਬੂਤਰ ਨੂੰ ਤੁਸੀਂ ਸ਼ਾਮ ਜਿਹੇ ਵੇਲੇ ਜਲਾਬ ਕਰਨਾ ਵੀਰੇ ਕਬੂਤਰ ਦਾ, ਗਰਮੀ ਕੱਢਣੀ ਹੈ। ਗਰਮੀ ਕਿਹੜੀਆਂ ਕਿਹੜੀਆਂ ਚੀਜ਼ਾਂ ਨਿਕਲਣੀਆਂ ਵੀਰੇ, ਜਾਂ ਤਾਂ ਤੁਸੀਂ ਉੱਥੇ ਤ੍ਰਿਫਲੇ ਦਾ ਜਲਾਬ ਲਾ ਸਕਦੇ ਹੋ, ਜਾਂ ਵੀਰੇ ਛੋਟੀ ਹਰੜ ਦਾ ਜਲਾਬ ਕਰ ਸਕਦੇ ਹੋ, ਜਾਂ ਫਿਰ ਇਮਲੀ ਦਾ ਜਲਾਬ ਕਰ ਸਕਦੇ ਹੋ ਵੀਰੇ। ਇਹ ਤਿੰਨਾਂ ਚੀਜ਼ਾਂ ਦੇ ਵਿੱਚੋਂ ਜਿਹੜੀ ਚੀਜ਼ ਮਰਜ਼ੀ ਲੈ ਲਿਓ। ਹੋਰ ਵੀ ਚੀਜ਼ਾਂ ਹੁੰਦੀਆਂ ਹੋਣਗੀਆਂ, ਆਪਾਂ ਨੂੰ ਉਹਨਾਂ ਬਾਰੇ ਪਤਾ ਨਹੀਂ, ਨੌਲੇਜ ਨਹੀਂ, ਆਪਾਂ ਲਾਈ ਨਹੀਂ ਕਦੇ, ਇਹ ਚੀਜ਼ਾਂ ਆਪਾਂ ਵਰਤੀਆਂ ਨੇ, ਠੀਕ ਹੈ ਜੀ। ਤੁਸੀਂ ਲਾਉਣ ਤੋਂ ਬਾਅਦ ਕਬੂਤਰ ਨੂੰ ਖੁੱਡੇ ਦੇ ਵਿੱਚ ਛੱਡ ਦੇਣਾ ਵੀਰੇ, ਤੁਹਾਨੂੰ ਪਤਾ ਲੱਗ ਜੂਗਾ ਵੀਰੇ ਕਬੂਤਰ ਐਨ ਜਮਾਂ ਹੀ ਸਾਫ਼ ਹੋ ਜੂ ਅੰਦਰੋਂ। ਜਿਹੜੀ ਵੀਰੇ ਕਬੂਤਰ ਦੇ ਅੰਦਰ ਗਰਮੀ ਹੋਊਗੀ ਸਾਰੀ ਗਰਮੀ ਨਿਕਲ ਜਾਣੀ ਹੈ, ਠੀਕ ਹੈ ਜੀ।
ਆ ਗਏ ਜੀ ਉਦੋਂ ਅਗਲਾ ਦਿਨ। ਅਗਲੇ ਦਿਨ ਨੂੰ ਵੀਰੇ ਤੁਸੀਂ ਕੀ ਕਰਨਾ ਜੀ, ਕਬੂਤਰ ਨੂੰ ਆਪਣੇ ਪਾ ਲੈਣੇ ਨੇ ਬਾਰਾਂ ਬਦਾਮ ਪਾ ਲੈਣੇ ਨੇ ਜਾਂ ਵੀਰੇ ਪਾ ਲੈਣੇ ਨੇ ਅੱਠ ਦਸ ਬਦਾਮ, ਜਿੰਨੇ ਵੀ ਤੁਹਾਡਾ ਮਨ ਮੰਨਦਾ ਗਰਮੀ ਦੇ ਹਿਸਾਬ ਨਾਲ ਓਨੇ ਬਦਾਮ ਪਾ ਕੇ ਸਾਂਭ ਵਾਲੇ ਦਿਨ ਵੀਰੇ ਤੁਸੀਂ ਕੀ ਕਰਨਾ ਜੀ, ਕਬੂਤਰ ਨੂੰ ਜੇ ਤਾਂ ਚਾਲੀ ਡਿਗਰੀ ਤੋਂ ਟੈਂਪਰੇਚਰ ਪਲੱਸ ਆ, ਵੀ ਬਿਆਲੀ ਆ, ਇਕਤਾਲੀ, ਬਿਆਲੀ, ਤਰਤਾਲੀ ਆ, ਫਿਰ ਤਾਂ ਤੁਸੀਂ ਗਿਰੀਆਂ ਲਾਉਣੀ ਨੇ ਘੱਟ ਜੀ। ਆਪਾਂ ਵੀ ਘੱਟ ਲਾਉਂਦੇ ਹਾਂ ਤਾਂ ਤੁਹਾਨੂੰ ਵੀ ਘੱਟ ਲਾਉਣ ਨੂੰ ਕਹਾਂਗੇ ਆਪਾਂ, ਠੀਕ ਹੈ ਜੀ। ਤਾਂ ਤੁਸੀਂ ਲਾਉਣੀ ਨੇ ਡੇਢ ਜਾਂ ਦੋ ਗਿਰੀਆਂ ਬਸ। ਜੇ ਵੀਰੇ ਤਰਤਾਲੀ ਆ ਤਾਂ ਇੱਕੇ ਲਾਉਣੀ ਆ ਬਸ। ਜਿਵੇਂ ਚਾਲੀ ਬਿਆਲੀ ਦੇ ਵਿੱਚ ਵਿੱਚ ਆ ਤਾਂ ਵੀਰੇ ਤੁਸੀਂ ਡੇਢ ਦੋ ਦੇ ਵਿੱਚ ਵਿੱਚ ਲਾ ਸਕਦੇ ਹੋ। ਉਸ ਤੋਂ ਬਾਅਦ ਵੀਰੇ ਕਬੂਤਰ ਨੂੰ ਸਵੇਰੇ ਸੱਤ ਵਜੇ ਨੂੰ ਗਿਰੀਆਂ ਦੇਤੀਆਂ, ਉੱਤੇ ਜੀ ਪੰਜ ਐਮ ਐਲ ਫੋਕਾ ਪਾਣੀ ਲਾਉਣਾ, ਲਾ ਕੇ ਵੀਰੇ ਆਰਾਮ ਨਾਲ ਖੁੱਡੇ ਦੇ ਵਿੱਚ ਛੱਡ ਦਿਓ। ਖੁੱਡੇ ਦੇ ਵਿੱਚ ਛੱਡਣ ਤੋਂ ਬਾਅਦ ਵੀਰੇ ਕਬੂਤਰ ਨੂੰ ਤੁਸੀਂ ਗਿਆਰਾਂ ਵਜੇ ਚੱਕਣਾ ਐਗਜ਼ੈਕਟ। ਗਿਆਰਾਂ ਵਜੇ ਚੱਕ ਕੇ ਵੀਰੇ ਤੁਸੀਂ ਕਬੂਤਰ ਤੇ ਫੜ ਕੇ ਦੇਖ ਲੈਣਾ ਵੀ ਕੋਈ ਦਾਣਾ ਜਾਂ ਬਦਾਮ ਨਹੀਂ, ਬਦਾਮ ਨਹੀਂ, ਵੈਸੇ ਤਾਂ ਦਾਣੇ ਤਾਂ ਪਾਉਣੇ ਨਹੀਂ ਹੈਗੇ ਆਪਾਂ ਮੁੜ ਕੇ, ਬਦਾਮ ਕੋਈ ਨਹੀਂ ਹੈਗਾ ਅੰਦਰ ਉਹਦੇ। ਚੈੱਕ ਕਰ ਲਿਆ ਜੀ ਉਹਨੂੰ। ਫਿਰ ਆਪਾਂ ਨੇ ਕੀ ਕਰਨਾ, ਦਸ ਐਮ ਐਲ ਫੋਕਾ ਪਾਣੀ ਦੇ ਦੇਣਾ। ਦਸ ਐਮ ਐਲ ਫੋਕਾ ਪਾਣੀ ਦੇਣ ਤੋਂ ਬਾਅਦ ਜੀ ਅੱਧੇ ਘੰਟੇ ਜਾਂ ਮੰਨ ਲਓ ਪੰਤਾਲੀ ਪੰਜਾਹ ਮਿੰਟ ਦੇ ਵਿੱਚ ਵਿੱਚ ਖਿੱਚ ਜੂਗਾ ਦਸ ਐਮ ਐਲ ਪਾਣੀ ਉਹ। ਉਹਨੂੰ ਫਿਰ ਜੀ ਤੁਸੀਂ ਕੀ ਕਰਨਾ, ਪੰਦਰਾਂ ਐਮ ਐਲ ਆਲੂ ਬੁਖਾਰਾ ਲਾਉਣਾ, ਜਿਹੜਾ ਆਪਾਂ ਭਿਉਂਤਾ ਸੀਗਾ ਜੀ। ਆਲੂ ਬੁਖਾਰਾ ਪੁਣਨਾ, ਪੁਣ ਕੇ ਵੀਰੇ ਫੇਰ ਲਾਉਣਾ, ਉਹਨੂੰ ਨਿਚੋੜਨਾ ਨਹੀਂ ਹੈਗਾ ਵੀਰੇ, ਜਿਹੜਾ ਰਹਿ ਗਿਆ ਪਿੱਛੇ ਨਿਚੋੜਨਾ ਨਹੀਂ, ਜਿੰਨਾ ਕੁ ਪੁਣਿਆ ਬਸ ਉਹਦੇ 'ਚ ਹੀ ਲਾਉਣਾ, ਠੀਕ ਹੈ ਜੀ। ਆਲੂ ਬੁਖਾਰਾ ਲਾ ਕੇ ਪੰਦਰਾਂ ਐਮ ਐਲ ਕਬੂਤਰ ਨੂੰ ਖੁੱਡੇ ਦੇ ਵਿੱਚ ਛੱਡ ਦਿਓ। ਹੁਣ ਇੱਕ ਗੱਲ ਆ ਵੀ ਵੀਰੇ ਧਿਆਨ ਦਿਓ, ਮਾੜੀ ਨੋਟ ਕਰਿਓ, ਜਿਹੜਾ ਕਬੂਤਰ ਵੀਰੇ ਜ਼ਿਆਦਾ ਰੋਕੂ ਆਲੂ ਬੁਖਾਰਾ, ਜਿਹੜਾ ਕਬੂਤਰ ਵੀਰੇ ਆਲੂ ਬੁਖਾਰਾ ਵੱਧ ਤੋਂ ਵੱਧ ਟਾਈਮ ਰੋਕੂਗਾ, ਵੀ ਸਮਝ ਲਓ ਤਿੰਨ ਘੰਟੇ ਜਾਂ ਸਾਢੇ ਤਿੰਨ ਘੰਟੇ ਰੋਕੂਗਾ, ਉਹਦੇ ਜਿੱਤਣ ਦੀ ਪਰਸੈਂਟੇਜ ਓਨੀ ਜ਼ਿਆਦਾ ਵੱਧ ਜਾਣੀ ਆ। ਵੀ ਸਮਝ ਲਓ ਅਠਾਨਵੇਂ ਪਰਸੈਂਟ ਕਬੂਤਰ ਤੁਹਾਡਾ ਜਿੱਤ ਦੇ ਕਰੀਬ ਚਲੇ ਗਿਆ, ਜਿਹੜਾ ਕਬੂਤਰ ਵੀਰੇ ਤਿੰਨ ਘੰਟੇ ਆਲੂ ਬੁਖਾਰਾ ਰੋਕ ਗਿਆ। ਉਦੋਂ ਬਾਅਦ ਤੁਸੀਂ ਕੀ ਕਰਨਾ ਜੀ, ਆਲੂ ਬੁਖਾਰਾ ਲਾਤਾ, ਤਿੰਨ ਚਾਰ ਘੰਟਿਆਂ ਬਾਅਦ ਆਪਣਾ ਕਬੂਤਰ ਚੱਕਣਾ। ਜੇ ਤਾਂ ਉਹਦੇ ਅੰਦਰ ਵੀਰੇ ਆਲੂ ਬੁਖਾਰਾ ਹੈਗਾ ਤਾਂ ਤਾਂ ਠੀਕ ਆ, ਜੇ ਨਹੀਂ ਹੈਗਾ ਤਾਂ ਉਹਨੂੰ ਪਾਣੀ ਲਾ ਲੈਣਾ ਫੋਕਾ ਵੀਰੇ। ਤੁਸੀਂ ਦਸ ਦਸ ਫੋਕਾ ਐਮ ਐਲ, ਦਸ ਦਸ ਪਾਣੀ, ਦਸ ਦਸ ਐਮ ਐਲ ਪਾਣੀ ਵੀਰੇ ਫੋਕਾ ਲਾਈ ਜਾਣਾ ਉਹਨੂੰ, ਠੀਕ ਹੈ ਜੀ। ਲਾਉਣ ਤੋਂ ਬਾਅਦ ਰਾਤ ਨੂੰ ਨੌ ਵਜੇ ਜਾਂ ਦਸ ਵਜੇ ਚੱਕ ਕੇ ਦੇਖ ਲਓ, ਜਿਹੜੇ ਟਾਈਮ ਤੁਹਾਡਾ ਕਬੂਤਰ ਖਾਲੀ ਆ ਉਹ ਟਾਈਮ ਤੁਸੀਂ ਕਬੂਤਰ ਨੂੰ ਵੀਹ ਐਮ ਐਲ ਬਣਿਆ ਹੋਇਆ ਪਾਣੀ ਲਾ ਲਓ, ਜਿਹੜਾ ਭਿਓਇਆ ਸੀਗਾ ਆਪਾਂ ਨੇ, ਉਹਨੂੰ ਕੱਪੜਾ ਰੱਖ ਕੇ ਤਿੰਨ ਤਹਿਆਂ ਦੇ ਵਿੱਚ ਜਾਂ ਦੋ ਤਹਿਆਂ ਦੇ ਵਿੱਚ ਕੱਪੜਾ ਰੱਖ ਕੇ ਉਹਨੂੰ ਪੁਣ ਲਓ। ਪੁਣ ਕੇ ਜਿਹੜਾ ਰਹਿ ਗਿਆ ਉਹਨੂੰ ਭਰੋ ਵੀਹ ਐਮ ਐਲ ਸਿਰਿੰਜ, ਉਹਨੂੰ ਦੇ ਦਿਓ ਕਬੂਤਰ ਨੂੰ। ਦੇਣ ਤੋਂ ਬਾਅਦ ਖੁੱਡੇ ਦੇ ਵਿੱਚ ਛੱਡ ਦਿਓ, ਆਪਣਾ ਆਰਾਮ ਨਾਲ ਸੌਂ ਜਾਓ। ਸੌਂ ਕੇ ਚਾਰ ਵਜੇ ਦਾ ਲਾ ਲਓ ਅਲਾਰਮ, ਚਾਰ ਵਜੇ ਉੱਠ ਕੇ ਵੀਰੇ ਕਬੂਤਰ ਚੱਕੋ, ਦੇਖੋ ਜੇ ਤਾਂ ਉਹਦੇ ਅੰਦਰ ਪਾਣੀ ਹੈਗਾ ਤਾਂ ਤਾਂ ਠੀਕ ਆ, ਜੇ ਨਹੀਂ ਹੈਗਾ ਉਹਨੂੰ ਦਸ ਐਮ ਐਲ ਫੋਕਾ ਪਾਣੀ ਦੇ ਦਿਓ ਫੇਰ।
ਜਿਹੜਾ ਕਬੂਤਰ ਵੀਰੇ ਬਣਿਆ, ਜਿਵੇਂ ਆਲੂ ਬੁਖਾਰਾ ਦੱਸਿਆ ਤੁਹਾਨੂੰ, ਉਵੇਂ ਹੀ ਬਣਿਆ ਹੋਇਆ ਪਾਣੀ ਦਾ। ਜਿਹੜਾ ਕਬੂਤਰ ਬਣਿਆ ਹੋਇਆ ਪਾਣੀ ਵੱਧ ਰੱਖੂਗਾ, ਉਹ ਕਬੂਤਰ ਵੀ ਵੀਰੇ ਤੁਹਾਡਾ ਫੁੱਲੇ ਉੱਡੂਗਾ। ਬਣਿਆ ਹੋਇਆ ਪਾਣੀ ਵੀਰੇ ਰੋਕਣਾ ਚਾਹੀਦਾ, ਐਵੇਂ ਨਾ ਹੋਵੇ ਵੀ ਕਬੂਤਰ ਤੁਹਾਡਾ ਖਿੱਚੀ ਨਾ, ਖਿੱਚਣਾ ਚਾਹੀਦਾ ਪਰ ਰੋਕਣਾ ਚਾਹੀਦਾ, ਠੀਕ ਹੈ ਜੀ। ਤੇ ਸਵੇਰ ਨੂੰ ਵੀਰੇ ਉਹੀ ਆਪਣਾ ਸੱਤਰ ਐਮ ਐਲ ਜਾਂ ਸੱਠ ਐਮ ਐਲ ਪਾਣੀ ਦੇ ਕੇ ਫੁੱਲਾ ਮਾਰ ਦਿਓ, ਠੀਕ ਹੈ ਜੀ। ਕਬੂਤਰ ਤੁਹਾਡਾ ਫੁੱਲੇ ਵਧੀਆ ਉੱਡੂਗਾ। ਇਹ ਹੁਣ ਵੀਰੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਜਿੰਨਾ ਵੀ ਦੱਸਿਆ ਵੀਰੇ ਸਹੀ ਉਹ ਦੱਸਿਆ ਆਪਾਂ ਨੇ, ਠੀਕ ਹੈ ਜੀ, ਧੰਨਵਾਦ।